ਅਕਾਲ, ਮੈਂ Bimaljit Kaur, Head Teacher, ਸਰਕਾਰੀ Primary Smart School Liddran, cluster Bahadarpur, block Cheema ਅਤੇ ਜ਼ਿਲ੍ਹਾ ਸੰਗਰੂਰ। ਸੋ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹੁਣ ਐਸਐਮਸੀ ਕਮੇਟੀਆਂ ਦੀਆਂ ਜਿਹੜੀਆਂ ਟ੍ਰੇਨਿੰਗਾਂ ਨੇ, ਉਹ ਚੱਲ ਰਹੀਆਂ ਨੇ। ਇਹਦੇ ਬਾਰੇ ਜੋ ਆਪਾਂ ਐਸਐਮਸੀ ਕਮੇਟੀਆਂ ਆਪਣੇ ਸਕੂਲਾਂ ਲਈ ਕੰਮ ਕਰ ਸਕਦੀਆਂ ਨੇ ਜਾਂ ਆਪਾਂ ਕੰਮ ਲੈ ਸਕਦੇ ਹਾਂ ਜਾਂ ਉਹਨਾਂ ਦੇ ਧਿਆਨ ਵਿੱਚ ਲਿਆ ਸਕਦੇ ਹਾਂ, ਹਨਾ, ਵੀ ਐਸਐਮਸੀ ਕਮੇਟੀਆਂ ਦਾ ਕੀ ਸਕੂਲ ਲਈ ਬਣਦਾ ਯੋਗਦਾਨ ਆ ਤੇ ਕਿੱਥੇ ਕੁ ਤੱਕ ਉਹ ਆਪਣੇ ਸਕੂਲਾਂ ਨੂੰ ਲਿਜਾ ਸਕਦੀਆਂ ਨੇ, ਕਿਹੜੇ ਕੰਮ ਵਿੱਚ ਹਿੱਸਾ ਪਾ ਸਕਦੀਆਂ ਨੇ, ਇਹ ਆਪਾਂ ਇਸ ਵੀਡੀਓ ਰਾਹੀਂ ਜਾਣਾਂਗੇ। ਕਿਉਂਕਿ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਨਰੰਗ ਸਿੰਘ ਜੀ, ਜੋ ਕਿ ਇਸ ਟਾਈਮ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕੋਆਰਡੀਨੇਟਰ ਨੇ, ਤਕੜੇ ਬੁਲਾਰੇ ਵੀ ਨੇ ਤੇ ਬਹੁਤ ਹੀ ਜ਼ਿਆਦਾ ਨੌਲੇਜ ਰੱਖਦੇ ਨੇ। ਇਹਨਾਂ ਨੇ ਐਸਐਮਸੀ ਕਮੇਟੀਆਂ ਲਈ ਜੋ ਵੀ ਇਹ ਵੀਡੀਓ ਬਣਾਈ ਆ, ਮੈਂ ਉਮੀਦ ਕਰਦੀ ਹਾਂ ਤੁਸੀਂ ਜ਼ਰੂਰ ਇਹ ਇਸ ਵੀਡੀਓ ਦੇ ਉੱਪਰ ਅਸਰ ਕਰੋਗੇ, ਅਮਲ ਕਰੋਗੇ ਤੇ ਸਕੂਲਾਂ ਦੇ ਨਾਲ ਮਿਲ ਕੇ ਬਹੁਤ ਹੀ ਵੱਡਾ ਸਹਿਯੋਗ ਦਿਓਗੇ। ਸਕੂਲਾਂ ਨੂੰ ਹੋਰ ਵਧੀਆ ਬਣਾਉਣ ਦੇ ਲਈ ਸਕੂਲ ਮੈਨੇਜਮੈਂਟ ਕਮੇਟੀਆਂ ਆਪਣਾ ਯੋਗਦਾਨ ਪਾ ਸਕਦੀਆਂ ਨੇ। ਹਲਕਾ ਫਤਿਹਗੜ੍ਹ ਸਾਹਿਬ ਦੇ ਕੋਆਰਡੀਨੇਟਰ ਨਰੰਗ ਸਿੰਘ ਖਰੋੜ ਨੇ ਚੰਡੀਗੜ੍ਹ ਵਿਖੇ ਟ੍ਰੇਨਿੰਗ ਦੌਰਾਨ ਕੀਤੇ। ਜਿਹੜੇ ਸ਼ਬਦ ਸੀਗੇ, ਇਹ ਕਿਹਨਾਂ ਨੇ ਕਰੇ ਸੀਗੇ ਜੀ? ਸਕੂਲਾਂ ਨੂੰ ਜਿਹੜੇ ਵਧੀਆ ਬਣਾਉਣ ਲਈ ਸ਼ਬਦ ਬੋਲੇ ਸੀ, ਇਹ ਆਪਣੇ ਨਰੰਗ ਸਿੰਘ ਜੀ ਕੋਆਰਡੀਨੇਟਰ ਨੇ ਜ਼ਿਲ੍ਹਾ ਫਤਿਹਗੜ੍ਹ ਤੋਂ। ਉਹ ਚੰਡੀਗੜ੍ਹ ਵਿਖੇ ਜੋ ਆਪਣੀ ਟ੍ਰੇਨਿੰਗਾਂ ਚੱਲ ਰਹੀਆਂ ਨੇ ਐਸਐਮਸੀ ਦੀਆਂ, ਉਸ ਟ੍ਰੇਨਿੰਗ ਦੇ ਦੌਰਾਨ ਇਹ ਸ਼ਬਦ ਬੜੇ ਹੀ ਵਧੀਆ ਢੰਗ ਦੇ ਨਾਲ ਦੱਸੇ। ਬਹੁਤ ਹੀ ਵਧੀਆ ਢੰਗ ਦੇ ਨਾਲ ਉਹਨਾਂ ਨੇ ਐਸਐਮਸੀ ਕਮੇਟੀਆਂ ਰਾਹੀਂ ਜੋ ਆਪਾਂ ਸੁਨੇਹੇ ਪਹੁੰਚਾਉਣੇ ਨੇ, ਉਹਨਾਂ ਨੂੰ ਬੜੇ ਹੀ ਵਧੀਆ ਢੰਗ ਦੇ ਨਾਲ ਸਾਰਿਆਂ ਦੇ ਸਾਹਮਣੇ ਬਿਆਨ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦਾ ਇਹ ਇੱਕ ਵਧੀਆ ਉਪਰਾਲਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਐਸਐਮਸੀ ਕਮੇਟੀਆਂ ਬਣਾਈਆਂ ਗਈਆਂ ਨੇ ਜਾਂ ਇਹਨਾਂ ਦੀਆਂ ਟ੍ਰੇਨਿੰਗਾਂ ਚੱਲਦੀਆਂ ਨੇ, ਇਹ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਅੱਗੇ ਕੀ ਕਿਹਾ, ਇਹ ਵੀ ਦੇਖਦੇ ਹਾਂ। ਐਸਐਮਸੀ ਕਮੇਟੀਆਂ ਦੀ ਸ਼ਮੂਲੀਅਤ ਜਿਹੜੀ ਸਕੂਲਾਂ ਲਈ ਉਹ ਬਹੁਤ ਜ਼ਿਆਦਾ ਹੋਣੀ ਚਾਹੀਦੀ ਆ ਤੇ ਜੇਕਰ ਆਪਾਂ ਵੱਧ ਸ਼ਮੂਲੀਅਤ ਕਰਵਾਵਾਂਗੇ ਜਾਂ ਉਹ ਕਰਨਗੀਆਂ, ਤਾਂ ਹੀ ਉਹ ਸਕੂਲ ਦੀ ਬਿਹਤਰੀ ਲਈ ਅੱਗੇ ਕਦਮ ਚੁੱਕ ਸਕਦੀਆਂ ਨੇ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਸਕੂਲ ਮੈਨੇਜਮੈਂਟ ਕਮੇਟੀਆਂ ਦੀਆਂ ਜ਼ਿੰਮੇਵਾਰੀਆਂ ਸੰਬੰਧੀ ਬੋਲਦਿਆਂ ਸਕੂਲ ਨੂੰ ਸਾਫ਼ ਸੁਥਰਾ ਰੱਖਣਾ, ਜਿਵੇਂ ਕਮੇਟੀਆਂ ਦੀ ਜ਼ਿੰਮੇਵਾਰੀ ਹੈ ਵੀ ਸਕੂਲ ਨੂੰ ਵੀ ਉਹ ਸਾਫ਼ ਸੁਥਰਾ ਰੱਖ ਸਕਦੇ ਨੇ, ਕਿਉਂਕਿ ਉਹਨਾਂ ਦਾ ਆਪਣਾ ਸਕੂਲ ਹੁੰਦਾ। ਸਕੂਲ ਨੂੰ ਸਾਫ਼ ਸੁਥਰਾ ਰੱਖਣਾ, ਮਿਡ ਡੇ ਮੀਲ ਚੈੱਕ ਕਰਨਾ, ਵੀ ਮਿਡ ਡੇ ਮੀਲ ਸਕੂਲਾਂ ਦੇ ਵਿੱਚ ਦੇਖੋ ਆਪਾਂ ਨੂੰ ਪਤਾ ਹਨਾ ਵੀ ਬਣ ਰਿਹਾ, ਵੀ ਉਹ ਵਧੀਆ ਬਣ ਰਿਹਾ ਜਾਂ ਨਹੀਂ। ਵੈਸੇ ਤਾਂ ਵਧੀਆ ਬਣਦੇ ਹੀ ਆ, ਪਰ ਉਹ ਇਹ ਵੀ ਚੈੱਕ ਕਰ ਸਕਦੀਆਂ ਨੇ, ਉਹਨਾਂ ਨੂੰ ਫੁੱਲ ਅਧਿਕਾਰ ਨੇ। ਮਿਡ ਡੇ ਮੀਲ ਯਕੀਨੀ ਬਣਾਉਣਾ, ਗੈਰ ਹਾਜ਼ਰ ਵਿਦਿਆਰਥੀਆਂ ਦਾ ਪਤਾ ਲਗਾਉਣਾ। ਹੁਣ ਸਕੂਲਾਂ ਦੇ ਵਿੱਚੋਂ ਬੱਚੇ ਗੈਰ ਹਾਜ਼ਰ ਹੋ ਜਾਂਦੇ ਨੇ, ਉਹਨਾਂ ਦਾ ਵੀ ਅਧਿਆਪਕ, ਕਈ ਅਧਿਆਪਕ ਨਵੇਂ ਹੁੰਦੇ ਨੇ, ਉਹ ਜਾਣਦੇ ਨਹੀਂ ਹੁੰਦੇ, ਤੇ ਜਿਹੜੇ ਕਮੇਟੀ ਮੈਂਬਰ ਹੁੰਦੇ ਨੇ ਉਹ ਬੰਦੇ ਪਿੰਡ ਦੇ ਹੁੰਦੇ ਨੇ, ਉਹ ਸਾਰਿਆਂ ਨੂੰ ਜਾਣਦੇ ਹੁੰਦੇ ਨੇ ਕਿ ਇਹ ਕਿਹਨਾਂ ਦਾ ਬੱਚਾ, ਇਹ ਸਕੂਲ ਕਿਉਂ ਨਹੀਂ ਆ ਰਿਹਾ।
ਨਵੇਂ ਦਾਖਲਿਆਂ ਵਿੱਚ ਅਧਿਆਪਕਾਂ ਦੀ ਮਦਦ ਕਰਨਾ। ਜਦੋਂ ਨਵੇਂ ਦਾਖਲੇ ਸ਼ੁਰੂ ਹੁੰਦੇ ਨੇ ਤਾਂ ਕਮੇਟੀ ਵਾਲੇ ਮੈਂਬਰ ਨੇ ਜਿਹੜੇ, ਉਹ ਵੀ ਅਧਿਆਪਕਾਂ ਦੇ ਨਾਲ ਫਿਰ ਕੇ ਆਪਣੇ ਸਕੂਲ ਲਈ ਬੱਚੇ ਵੱਧ ਤੋਂ ਵੱਧ ਦਾਖਲ ਕਰਵਾ ਸਕਦੇ ਨੇ, ਕਰਵਾ ਹੀ ਰਹੇ ਨੇ ਵੈਸੇ ਤਾਂ, ਅਤੇ ਜੇਕਰ ਨਹੀਂ ਵੀ ਕਿਸੇ ਥਾਂ ਹੋ ਰਿਹਾ ਤਾਂ ਉੱਥੇ ਕਮੇਟੀਆਂ ਜਿਹੜੀਆਂ ਉਹ ਅੱਗੇ ਆ ਕੇ ਦਾਖਲਾ ਵਧਾਉਣ। ਜਦੋਂ ਪੀਟੀਐਮ ਹੁੰਦੀ ਹੈ, ਉਸ ਦੇ ਵਿੱਚ ਵੀ ਸਾਰੇ ਦੇ ਸਾਰੇ ਕਮੇਟੀ ਮੈਂਬਰਾਂ ਦੀ ਸ਼ਮੂਲੀਅਤ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜੇ ਸਕੂਲ ਛੱਡ ਜਾਂਦੇ ਨੇ ਬੱਚੇ, ਦੂਰ ਨੇੜੇ ਚਲੇ ਜਾਂਦੇ ਨੇ, ਉਹਨਾਂ ਨੂੰ ਵੀ ਸਕੂਲ ਮੈਨੇਜਮੈਂਟ ਕਮੇਟੀਆਂ ਦਾ ਫਰਜ਼ ਬਣਦਾ ਵੀ ਉਹ ਸਕੂਲ ਦੇ ਵਿੱਚ ਲੈ ਕੇ ਆਉਣ, ਤਾਂ ਕਿ ਜਿਹੜੇ ਆਪਣੇ ਸਕੂਲ ਦੇ ਕੰਮ ਨੇ ਉਹ ਵਧੀਆ ਚੱਲਦੇ ਰਹਿਣ। ਦਾਖਲਿਆਂ ਵਿੱਚ ਵੀ ਤੁਸੀਂ ਆਪਦੇ ਕੋਲੋਂ ਵੀ ਦਾਖਲੇ ਕਰਵਾ ਸਕਦੇ ਹੋ, ਅਧਿਆਪਕ ਬੇਸ਼ੱਕ ਦੀ ਨਾਲ ਹੋਣ ਜਾਂ ਨਾ ਹੋਣ। ਤੁਹਾਨੂੰ ਪਤਾ ਹੈ ਵੀ ਤੁਹਾਡੇ ਸਕੂਲ ਨੂੰ ਬੱਚਿਆਂ ਦੀ ਕਿੰਨੀ ਲੋੜ ਹੁੰਦੀ ਹੈ। ਇਹ ਐਸ ਐਮ ਸੀ ਕਮੇਟੀ ਦੇ ਦਾਖਲੇ ਵੀ ਜਿਹੜੇ ਇਹ ਵੀ ਅੰਡਰ ਆਉਂਦੇ ਨੇ, ਕਿਉਂਕਿ ਕਮੇਟੀ ਦੇ ਕਹੇ ਤੋਂ ਹਰ ਇੱਕ ਮਾਂ-ਬਾਪ ਸਕੂਲ ਦੇ ਵਿੱਚ ਜਿਹੜਾ ਉਹ ਪੜ੍ਹਨ ਲਾ ਦਿੰਦੇ ਨੇ। ਅੱਛਾ, ਦੂਜੀ ਗੱਲ, ਜਿਹੜੇ ਮੁੰਡੇ, ਉਹਨਾਂ ਨੇ ਇਹ ਵੀ ਕਿਹਾ ਕੁੜੀਆਂ, ਮੁੰਡੇ, ਔਰਤਾਂ, ਮਰਦਾਂ ਲਈ ਜਿਹੜੀ ਬਰਾਬਰ ਦੀ ਆਵਾਜ਼ ਆ ਉਹ ਵੀ ਸਕੂਲ ਮੈਨੇਜਮੈਂਟ ਕਮੇਟੀਆਂ ਨੂੰ ਉਠਾਉਣੀ ਚਾਹੀਦੀ ਆ। ਕਈ ਪਿੰਡਾਂ 'ਚ ਕੀ ਹੁੰਦਾ ਗਾ ਵੀ ਕੁੜੀਆਂ ਨੂੰ ਵੱਧ ਨਹੀਂ ਸਮਝਦੇ ਹੈਗੇ, ਮੁੰਡਿਆਂ ਨੂੰ ਜ਼ਿਆਦਾ ਸਮਝਦੇ ਨੇ, ਕੁੜੀਆਂ ਨੂੰ ਮੁੰਡਿਆਂ ਤੋਂ ਘੱਟ ਸਮਝਦੇ ਨੇ। ਤਾਂ ਇੱਥੇ ਵੀ ਸਕੂਲ ਮੈਨੇਜਮੈਂਟ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਮੁੰਡੇ ਅਤੇ ਕੁੜੀ ਦੇ ਵਿੱਚ ਕੋਈ ਵੀ ਫਰਕ ਹੈ ਜਿਹੜਾ ਉਹ ਨਾ ਰੱਖਿਆ ਜਾਵੇ। ਇਹ ਵੀ ਸ਼ਬਦ ਨਰੰਗ ਸਿੰਘ ਜੀ ਨੇ ਬੜੇ ਹੀ ਵਧੀਆ ਢੰਗ ਦੇ ਨਾਲ ਸੰਬੋਧਨ ਕਰਦਿਆਂ ਕਹੇ। ਅੱਗੇ ਆਪਾਂ ਦੇਖੋ ਜੀ, ਐਸ ਐਮ ਸੀ ਕਮੇਟੀ ਨੂੰ ਇਹ ਵੀ ਚਾਹੀਦਾ ਕਿ ਜਦੋਂ ਐਸ ਐਮ ਸੀ ਕਮੇਟੀ ਦੀ ਮੀਟਿੰਗ ਹੁੰਦੀ ਆ ਤਾਂ ਪਹਿਲਾਂ ਉਹ ਸਕੂਲ ਦੇ ਮੁਖੀ ਨਾਲ ਮੀਟਿੰਗ ਕਰਨ ਕਿ ਆਪਾਂ ਕੱਲ੍ਹ ਦੀ ਮੀਟਿੰਗ ਵਿੱਚ ਕੀ ਕੀ ਕਰ ਸਕਦੇ ਹਾਂ, ਵੀ ਕੀ ਕੀ ਆਪਣੇ ਏਜੰਡੇ ਨੇ ਜਿਹੜੀ ਆਪਾਂ ਮੀਟਿੰਗ ਰੱਖੀ ਆ, ਕੀ ਕੀ ਆਪਾਂ ਦੂਜੇ ਮੈਂਬਰਾਂ ਨੂੰ ਦੱਸ ਸਕਦੇ ਹਾਂ। ਇਹ ਵੀ ਉਹ ਯਕੀਨੀ ਜ਼ਰੂਰ ਬਣਾਉਣ। ਮੀਟਿੰਗ ਦਾ ਸਮਾਂ ਤੈਅ ਜਿਹੜਾ ਐਸ ਐਮ ਸੀ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਹੀ ਤਿਆਰ ਕਰਨਾ ਚਾਹੀਦਾ, ਤਾਂ ਕਿ ਹਰ ਇੱਕ ਬੱਚੇ ਦਾ, ਬੰਦੇ ਦਾ ਜਿਹੜਾ ਉਹ ਟਾਈਮ ਆ ਖਰਾਬ ਨਾ ਹੋਵੇ। ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਹਾਜ਼ਰੀ ਆ ਉਹ ਯਕੀਨੀ ਬਣਾਉਣ। ਜੇਕਰ ਕਿਸੇ ਵੀ ਤਰ੍ਹਾਂ ਅਧਿਆਪਕ ਅਤੇ ਵਿਦਿਆਰਥੀਆਂ ਨੂੰ ਕੋਈ ਵੀ ਸਮੱਸਿਆ ਹੈ ਤਾਂ ਉਸ ਦੀ ਗੱਲਬਾਤ ਨੂੰ ਵੀ ਬੜੇ ਪਿਆਰ ਦੇ ਨਾਲ ਸੁਣਨ, ਅਤੇ ਇਹ ਵੀ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਅਤੇ ਕਮੇਟੀ ਆਪਣੇ ਤੌਰ 'ਤੇ ਹੱਲ ਕਰ ਸਕਦੇ ਨੇ। ਜਿਹੜੇ ਸਕੂਲਾਂ ਦੇ ਵਿੱਚ ਮੀਟਿੰਗਾਂ ਦੇ ਵਿੱਚ ਕਈ ਵਾਰੀ ਕਿਸੇ ਨੂੰ ਘੱਟ ਸੁਣਦਾ ਹੁੰਦਾ ਜਾਂ ਘੱਟ ਦਿਖਦਾ ਹੁੰਦਾ, ਤਾਂ ਮੀਟਿੰਗ ਦੀ ਜਿਹੜੀ ਆਵਾਜ਼ ਆ ਥੋੜ੍ਹੀ ਉੱਚੀ ਹੋਣੀ ਚਾਹੀਦੀ ਹੈ, ਤਾਂ ਕਿ ਸਾਰਿਆਂ ਦੇ ਤੱਕ ਉਹ ਜਿਹੜੇ ਗੱਲਾਂ ਨੇ ਪਹੁੰਚ ਸਕਣ। ਜਿਹੜੇ ਵੀ ਐਸ ਐਮ ਸੀ ਕਮੇਟੀ ਦੇ ਗਰੁੱਪ ਨੇ ਜਾਂ ਸਕੂਲ ਦੇ ਗਰੁੱਪ ਨੇ, ਉਹਨਾਂ ਦੇ ਵਿੱਚ ਵੀ ਤੁਸੀਂ ਇਹ ਵਿਚਾਰ ਆ ਜਿਹੜੇ ਸਾਂਝੇ ਕਰ ਸਕਦੇ ਹੋ। ਲੜਕੀਆਂ ਦੀ ਸਿੱਖਿਆ ਅਤੇ ਸਿਹਤ ਲਈ ਵੀ ਵਿਸ਼ੇਸ਼ ਧਿਆਨ ਰੱਖਿਆ ਜਾਵੇ, ਇਹ ਵੀ ਕਮੇਟੀਆਂ ਨੂੰ ਦੀ ਜ਼ਿੰਮੇਵਾਰੀ ਹੈ। ਇਸ ਦੇ ਲਈ ਔਰਤਾਂ ਅਤੇ ਮਰਦਾਂ ਦੀ ਭਾਗੀਦਾਰੀ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਵੀ ਕਮੇਟੀ ਦੀ ਮੀਟਿੰਗ ਵਿੱਚ ਇਕੱਲੀਆਂ ਇਸਤਰੀਆਂ ਹੀ ਆ ਜਾਣ ਜਾਂ ਫਿਰ ਇਕੱਲੇ ਮਰਦ ਹੀ ਆ ਜਾਣ, ਇਹ ਵੀ ਸੰਭਵ ਨਹੀਂ ਹੈਗਾ।
ਜਦੋਂ ਸਕੂਲ ਦੇ ਵਿੱਚ ਕੋਈ ਵੀ ਗ੍ਰਾਂਟ ਆਉਂਦੀ ਹੈ ਨਵੀਂ, ਤਾਂ ਉਹਦੇ ਲਈ ਹੋ ਸਕਦਾ ਇੱਕ ਸਬ ਕਮੇਟੀ ਹੈ ਜਿਹੜੀ ਉਹ ਵੀ ਬਣਾਈ ਜਾਵੇ, ਕਿਉਂਕਿ ਸਬ ਕਮੇਟੀ ਬਣਾਉਣ ਦੇ ਨਾਲ ਜਿਹੜੇ ਸਕੂਲ ਦੇ ਕੰਮ ਆ ਥੋੜ੍ਹੇ ਸੌਖੇ ਹੋ ਜਾਂਦੇ ਆ। ਜ਼ਿਆਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ, ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ ਸਕੂਲ ਦੇ ਵਿੱਚ ਬਣਾਈ ਜਾ ਸਕਦੀ ਹੁੰਦੀ ਹੈ। ਐਸ ਐਮ ਸੀ ਕਮੇਟੀ ਵਿੱਚ ਆ ਕੇ ਕਿਸੇ ਵੀ ਜਦੋਂ ਕੋਈ ਵੀ ਐਸ ਐਮ ਸੀ ਕਮੇਟੀ ਦੇ ਵਿੱਚੋਂ ਤੁਸੀਂ ਵਧੀਆ ਕੰਮ ਕਰਦੇ ਹੋ, ਤਾਂ ਤੁਹਾਡੇ ਅੰਦਰੋਂ ਸੰਤੁਸ਼ਟੀ ਰਹੂਗੀ ਕਿ ਮੈਂ ਕੋਈ ਸਕੂਲ ਲਈ ਕੰਮ ਕੀਤਾ। ਤਾਂ ਕਿਸੇ ਵੀ ਖੇਤਰ ਦੇ ਵਿੱਚ ਮੱਲਾਂ ਮਾਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕਰਨਾ, ਬੱਚੇ ਦੇਖੋ ਕਿੰਨੇ ਖੁਸ਼ ਹੋ ਜਾਂਦੇ ਨੇ। ਫੁੱਲ ਬੂਟਿਆਂ ਦਾ ਧਿਆਨ ਰੱਖਣਾ, ਸਮੇਂ-ਸਮੇਂ 'ਤੇ ਐਸ ਐਮ ਸੀ ਕਮੇਟੀ ਦੀਆਂ ਮੀਟਿੰਗਾਂ ਵਧੀਆ ਬਣਾਉਣ ਲਈ ਪ੍ਰੋਗਰਾਮਾਂ ਵਿੱਚ ਹਿੱਸੇ ਲੈਣੇ ਜਾਂ ਫਿਰ ਕਿਸੇ ਸ਼ਖਸੀਅਤ ਨੂੰ ਬੁਲਾਉਣਾ ਜਿਹੜਾ ਕਿ ਤੁਹਾਨੂੰ ਲੱਗਦਾ ਵੀ ਸਾਡੇ ਸਕੂਲ ਲਈ ਕੁਛ ਕਰ ਸਕਦੇ ਨੇ। ਬੱਚਿਆਂ ਦੀ ਵਰਦੀ ਵੀ ਤੁਸੀਂ ਵੇਖ ਸਕਦੇ ਹੋ ਜੇ ਕਿ ਜਿਹੜੀ ਕਿ ਆਪਣੀ ਸਰਕਾਰ ਵੱਲੋਂ ਦਿੱਤੀ ਜਾ ਸਕਦੀ ਹੈ, ਜੇ ਦਿੱਤੀ ਜਾ ਰਹੀ ਆ। ਸਟਾਫ ਨਾਲ ਮਿਲਣੀ ਅਤੇ ਸਕੂਲਾਂ ਦੀਆਂ ਰਹਿੰਦੀਆਂ ਬਿਲਡਿੰਗਾਂ ਨੂੰ ਵੀ ਤੁਸੀਂ ਪੂਰਾ ਕਰਨ ਲਈ ਅੱਗੇ ਆਉਣਾ, ਕਿਉਂਕਿ ਕਈ ਸਕੂਲਾਂ ਦੀਆਂ ਬਿਲਡਿੰਗਾਂ ਨੇ ਜਿਹੜੀਆਂ ਅਧੂਰੀਆਂ ਪਈਆਂ ਨੇ। ਕਈ ਵਾਰੀ ਸਕੂਲ ਸਟਾਫ ਦੀ ਮਜਬੂਰੀ ਹੁੰਦੀ, ਉਹ ਨਹੀਂ ਕਿਸੇ ਨੂੰ ਮਿਲ ਸਕਦੇ, ਤਾਂ ਇਹ ਜਿਹੜੀਆਂ ਬਿਲਡਿੰਗਾਂ ਨੇ ਉਹ ਵੀ ਜਿਹੜੇ ਆਪਣੇ S M C committee member ਨੇ ਉਹ ਮਿਲ ਕੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਕਿਸੇ ਨੂੰ ਮਿਲ ਕੇ, ਕੋਈ ਦਾਨੀ ਸੱਜਣ, ਕੋਈ ਸਰਕਾਰ ਹੈ ਨਾ, ਉਹਨੂੰ ਮਿਲ ਕੇ ਤੁਸੀਂ ਮਿਲ ਬਿਲਡਿੰਗਾਂ ਨੇ ਜਿਹੜੀਆਂ ਉਹ ਪੂਰੀਆਂ ਕਰਵਾ ਸਕਦੇ ਹੋ। ਅਤੇ ਨਾਲੇ ਤਾਂ ਇਹਦੇ ਵਿੱਚ ਸਟਾਫ ਦਾ ਹੌਸਲਾ ਵੱਧਦਾ, ਨਾਲੇ ਤੁਹਾਨੂੰ ਵੀ ਤਸੱਲੀ ਹੋਊਗੀ ਕਿ ਅਸੀਂ ਆਪਣੇ ਸਕੂਲ ਲਈ ਕੁਛ ਕੀਤਾ। ਤੁਸੀਂ ਕਿਸੇ ਵੀ ਤਰ੍ਹਾਂ ਸਕੂਲ ਦਾ ਕੋਈ ਵੀ ਕੰਮ ਚੱਲਦਾ, ਉਹਦੇ ਵਿੱਚ ਹੱਥ ਵਟਾ ਸਕਦੇ ਹੋ ਆਪ। ਇਹ ਸਾਰੀਆਂ ਗੱਲਾਂ ਸਾਡੇ ਕੋਆਰਡੀਨੇਟਰ ਨਰੰਗ ਸਿੰਘ ਜੀ ਨੇ ਇੱਕ ਬਹੁਤ ਹੀ ਵਧੀਆ ਢੰਗ ਨਾਲ ਐਸ ਐਮ ਸੀ ਦੀਆਂ ਜੋ ਟ੍ਰੇਨਿੰਗਾਂ ਚੱਲਦੀਆਂ ਨੇ ਉਹਦੇ ਵਿੱਚ ਕਹੇ ਸੀ। ਨਰੰਗ ਸਿੰਘ ਜੀ ਇੱਕ ਬਹੁਤ ਹੀ ਤਕੜੇ ਬੁਲਾਰੇ ਨੇ ਅਤੇ ਨੇਕ ਇਨਸਾਨ ਨੇ। ਉਹ ਆਪਣੇ ਸਕੂਲ ਦਾ ਹਰ ਇੱਕ ਕੰਮ ਪੂਰਾ ਕਰਨ ਲਈ ਅੱਗੇ ਹੋ ਕੇ ਦਿਨ ਰਾਤ ਮਿਹਨਤ ਕਰਦੇ ਨੇ। ਜਦੋਂ ਉਹ ਮਿਹਨਤ ਕਰਦੇ ਨੇ ਤਾਂ ਆਪਾਂ ਵੀ ਕਰ ਸਕਦੇ ਹਾਂ। ਜਿਹੜੇ ਉਹਨਾਂ ਦੇ ਸਕੂਲ ਦੇ ਵਿੱਚ ਭਾਵੇਂ ਉਹ ਸਕੂਲ ਦੀ ਸਫਾਈ ਦਾ ਕੰਮ ਹੋਵੇ, ਫੁੱਲ ਬੂਟਿਆਂ ਦਾ ਹੋਵੇ, ਕੋਈ ਬਿਲਡਿੰਗ ਦਾ ਹੋਵੇ ਜਾਂ ਕਿਸੇ ਬੱਚੇ ਨੂੰ ਕੋਈ ਵੀ ਪ੍ਰੋਬਲਮ ਹੋਵੇ, ਉਹ ਹਰ ਇੱਕ ਕੰਮ ਲਈ ਹਮੇਸ਼ਾ ਤਤਪਰ ਰਹਿੰਦੇ ਨੇ, ਹਮੇਸ਼ਾ ਸਭ ਤੋਂ ਅੱਗੇ ਰਹਿੰਦੇ ਨੇ। ਸੋ ਮੈਂ ਉਮੀਦ ਕਰਦੀ ਹਾਂ ਜੋ ਨਰੰਗ ਸਿੰਘ ਜੀ ਨੇ ਸਾਨੂੰ ਬੜੇ ਹੀ ਵਧੀਆ ਢੰਗ ਦੇ ਨਾਲ ਇੰਨੀਆਂ ਵਧੀਆ ਗੱਲਾਂ ਸਿਖਾਈਆਂ ਨੇ, ਤਾਂ ਸਕੂਲ ਮੈਨੇਜਮੈਂਟ ਕਮੇਟੀਆਂ ਆਪਣੇ 'ਤੇ ਇਹ ਜ਼ਰੂਰ ਲਾਗੂ ਕਰਨਗੀਆਂ, ਤਾਂ ਹੀ ਮੇਰੇ ਵੀਰ ਦੀ ਇੰਨੀ ਮਿਹਨਤ ਜਿਹੜੀ ਕੀਤੀ ਹੋਈ ਆ ਉਹ ਉਹ ਸਫਲ ਹੋਵੇਗੀ, ਕਿਉਂਕਿ ਉਹਨਾਂ ਨੇ ਤਾਂ ਆਪਣੀ ਇੱਕ ਜ਼ਿੰਮੇਵਾਰੀ ਲਾਤੀ, ਕਿਉਂਕਿ ਉਹਨਾਂ ਦੀ ਸਰਕਾਰ ਵੱਲੋਂ ਡਿਊਟੀ ਲੱਗੀ ਹੋਈ ਆ ਕਮੇਟੀਆਂ ਨੂੰ ਟ੍ਰੇਨਿੰਗ ਦੇਣ ਵਿੱਚ। ਤੁਸੀਂ ਆਪ ਹੀ ਸਾਰੇ ਜਾਣਦੇ ਹੋ ਵੀ ਜੋ ਸਰਕਾਰ ਕੰਮ ਦੇ ਦਿੰਦੇ ਆ ਤਾਂ ਨਰੰਗ ਸਿੰਘ ਜੀ ਬੜੇ ਹੀ ਵਧੀਆ ਢੰਗ ਦੇ ਨਾਲ ਕਰਦੇ ਨੇ ਅਤੇ ਖਿੜੇ ਮੱਥੇ ਕਰਦੇ ਨੇ। ਇਹ ਕੋਆਰਡੀਨੇਟਰ ਨਰੰਗ ਸਿੰਘ ਜੀ ਦੀ ਇੱਕ ਬਹੁਤ ਹੀ ਵਧੀਆ ਖੂਬੀ ਹੈ।
ਤੇ ਸਾਰੇ ਭਾਸ਼ਣ ਦੇ ਵਿੱਚ ਸਾਰੇ ਲੋਕਾਂ ਨੂੰ ਇੰਝ ਕੀਲ ਲੈਂਦੇ ਨੇ। ਮੈਂ ਉਦਾਹਰਨ ਦਿੰਦੀ ਹਾਂ ਵੀ ਆਪਾਂ ਸੱਪ ਨੂੰ ਕੀਲ ਕੇ ਪਟਾਰੀ ਵਿੱਚ ਪਾ ਲੈਂਦੇ ਹਾਂ। ਉਹਨਾਂ ਦੇ ਲੈਕਚਰ ਦੇ ਵਿੱਚ ਇੰਨਾ ਦਮ ਹੁੰਦਾ ਤੇ ਜਿਹੜੀ ਹਰ ਇੱਕ ਗੱਲ ਆ ਉਹ ਵਧੀਆ ਢੰਗ ਦੇ ਨਾਲ ਸਮਝਾਉਂਦੇ ਨੇ ਤੇ ਬਹੁਤ ਹੀ ਲਹਿਜੇ ਦੇ ਨਾਲ, ਬੜੇ ਹੀ ਸ਼ੋਰਟ ਸ਼ਬਦਾਂ ਦੇ ਵਿੱਚ ਹਰ ਇੱਕ ਤੱਕ ਉਹ ਗੱਲ ਪਹੁੰਚਾਉਣ ਦੀ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕਰਦੇ ਨੇ। ਇਹ ਨੇ ਸਾਡੇ ਜੀ ਨਰੰਗ ਸਿੰਘ ਵੀਰ ਜੀ, ਜੋ ਕਿ ਕੋਆਰਡੀਨੇਟਰ ਫਤਿਹਗੜ੍ਹ ਸਾਹਿਬ ਦੇ ਨੇ। ਮੈਂ ਉਮੀਦ ਕਰਦੀ ਹਾਂ ਜੋ ਮੇਰੇ ਵੀਰ ਨੇ ਇਹ ਗੱਲਾਂ ਦੱਸੀਆਂ ਨੇ, ਸਾਰੇ ਹੀ ਸਕੂਲ ਸਕੂਲ ਮੈਨੇਜਮੈਂਟ ਕਮੇਟੀ ਦੇ ਗਰੁੱਪਾਂ ਵਿੱਚ ਪਾ ਕੇ ਜ਼ਰੂਰ ਦੱਸਣਗੇ ਕਿ ਐਸਐਮਸੀ ਕਮੇਟੀ ਦੇ ਕੀ ਕੀ ਕੰਮ ਨੇ। ਧੰਨਵਾਦ ਜੀ।